ਜਿਹੜਾ ਉਹ ਕਾਂਡ ਹੈ ਜੱਜ ਦੇ ਘਰੋਂ, ਉਹ ਤੇ ਇੱਕ ਪਾਸੇ ਚੱਲ ਹੀ ਰਿਹਾ ਸੀ ਸਾਹਿਬ, ਦੂਜੇ ਪਾਸੇ ਜਿਹੜਾ ਇਸ ਵੇਲੇ ਪੰਜਾਬ ਜਾਂ ਇੱਧਰ ਚਰਚਿਤ ਹੈ ਉਹ ਹੈ Punjab and Haryana High Court ਦਾ ਜੱਜ ਕੈਸ਼ ਕਾਂਡ ਜਿਹੜਾ, ਦੋ ਹੋ ਗਿਆ ਨਾ, ਉਹ ਦਿੱਲੀ ਵਾਲਾ, ਇਹ ਪੰਜਾਬ ਵਾਲਾ ਜਿਹੜਾ ਸੀਗਾ ਮਸਲਾ Punjab and Haryana High Court ਵਾਲਾ, ਇਹਦੇ ਵਿੱਚ ਫੈਸਲਾ ਆਇਆ ਵੀਕਐਂਡ ਤੇ, ਉਧਰ ਤਾਂ ਜਾਂਚ ਚੱਲੇਗੀ, ਜਾਂਚ ਦਾ ਨਤੀਜਾ ਆਏਗਾ ਜਦੋਂ ਫਿਰ ਦੇਖੀ ਜਾਊਗੀ ਨਾ।
ਹੂੰ ਹੂੰ ਜੀ। ਹੂੰ ਜੀ। ਜੀ।
ਪਰ ਇੱਥੇ ਕੀ ਆ ਕਿ ਜੋ ਮਸਲਾ ਸਾਹਿਬ ਚੱਲਿਆ ਉਹ ਇਹ ਆ ਕਿ ਜਿਹੜਾ ਵੀਕਐਂਡ ਤੇ ਫੈਸਲਾ ਆਇਆ ਉਹਦੇ 'ਚ ਜੱਜ ਨਿਰਮਲਾ ਯਾਦਵ ਨੂੰ ਬਰੀ ਕਰ ਦਿੱਤਾ ਗਿਆ।
ਹੂੰ ਜੀ।
ਉਹਦੇ ਵਿੱਚ ਹੋਰ ਵੀ ਕੁਝ ਨਾਮਜ਼ਦ ਮੁਲਜ਼ਮ ਸੀਗੇ, ਭਸੀਨ ਸੀਗਾ ਉਹਦੇ 'ਚ, ਇੱਕ ਦੋ ਹੋਰ ਸੀਗੇ ਸਹਾਇਕ। ਅਸਲ 'ਚ ਪਹਿਲਾਂ ਤੁਹਾਨੂੰ ਦੱਸ ਦਿੰਦਾ ਮੈਂ ਕਹਾਣੀ ਕੀ ਸੀਗੀ।
ਹੂੰ
ਇਹ ਗੱਲ ਜਿਹੜੀ ਆ ਦੋ ਹਜ਼ਾਰ ਸੱਤ ਅੱਠ ਦੀ ਹੈ ਸ਼ਾਇਦ, ਅਗਸਤ ਦਾ ਮਹੀਨਾ ਸੀਗਾ, ਕਿ ਇੱਕ ਜੱਜ ਦੇ ਘਰ ਘੰਟੀ ਵੱਜਦੀ ਆ, ਜੱਜ ਬੀਬੀ ਸੀਗੀ ਨਿਰਮਲਜੀਤ ਕੌਰ, ਉਹਦੇ ਘਰ ਦੀ ਘੰਟੀ ਵੱਜਦੀ ਆ ਤੇ ਇੱਕ ਟੈਚੀ ਵਾਲਾ ਭਾਈ ਖਲੋਤਾ ਸੀ, ਉਹਦਾ ਨਾਂ ਸੀ ਪ੍ਰਕਾਸ਼।
ਜੀ। ਹੂੰ ਹੂੰ
ਉਹਨਾਂ ਕਿਹਾ ਜੀ ਦਿੱਲੀ ਤੋਂ ਕੁਝ ਕਾਗਜ਼ ਆਏ ਨੇ, ਤੇ ਉਹਨਾਂ ਦੇ ਸਰਵੈਂਟ ਨੇ ਫੜ ਲਏ।
ਜੀ।
ਤੇ ਜਦੋਂ ਅੰਦਰ ਜਾ ਕੇ ਉਹ ਟੈਚੀ ਖੋਲ੍ਹਿਆ ਗਿਆ, ਟੈਚੀ ਜਿਸ ਵੇਲੇ ਖੋਲ੍ਹਿਆ ਗਿਆ ਤਾਂ ਪੈਸੇ ਸੀ।
ਹੂੰ
ਉਹਨਾਂ ਕਿਹਾ ਫੜੋ ਬੰਦਾ ਫੜੋ।
ਹੂੰ ਹੂੰ
ਤਾਂ ਮਾਮਲਾ ਇਹ ਬਣਿਆ ਕਿ ਜਦੋਂ ਪੁੱਛਗਿੱਛ ਹੋਈ ਕਿ ਇੱਕ ਮੁਕੱਦਮਾ ਲੱਗਾ ਸੀਗਾ ਜਿਹੜਾ ਪ੍ਰਾਪਰਟੀ ਨਾਲ ਜੁੜਿਆ ਸੀਗਾ, ਜਿਹਦਾ ਫੈਸਲਾ ਆਉਣਾ ਸੀਗਾ, ਉਹਦੇ ਵਿੱਚ ਹਰਿਆਣੇ ਤੋਂ ਜਿਹੜੇ ਇੱਕ ਸੀਗੇ ਬੰਸਲ ਸਾਹਿਬ, ਸ਼ਾਇਦ ਉਹਨਾਂ ਦੀ ਡੈਥ ਹੋ ਗਈ ਸੀਗੀ, ਉਹ ਐਡੀਸ਼ਨਲ ਸ਼ਾਇਦ ਇਹਨਾਂ ਦੇ ਐਡਵੋਕੇਟ ਜਨਰਲ ਵੀ ਰਹੇ ਸੀਗੇ।
ਜੀ। ਹੂੰ ਜੀ।
ਦੋਸ਼ ਉਹਨਾਂ ਦਾ ਲੱਗਿਆ ਕਿ ਇਹ ਉਹਨਾਂ ਨੇ ਸੈਟਿੰਗ ਕਰਵਾ ਕੇ ਜਿਹੜੇ ਉਹ ਪਾਰਟੀ ਵਾਲੇ ਸੀਗੇ ਉਹਨਾਂ ਤੋਂ ਇਹ ਪੈਸਾ ਜਿਹੜਾ ਜੱਜ ਸਾਹਿਬਾਂ ਦੇ ਘਰ ਭਿਜਵਾਇਆ।
ਹੂੰ ਜੀ।
ਪਰ ਪ੍ਰੋਬਲਮ ਇਹ ਪੈਦਾ ਹੋ ਗਈ, ਸਮੱਸਿਆ ਇਹ ਪੈਦਾ ਹੋ ਗਈ ਕਿ ਨਿਰਮਲਜੀਤ ਕੌਰ ਵੀ ਉੱਥੇ ਜੱਜ ਸਨ ਤੇ ਬੀਬੀ ਨਿਰਮਲਾ ਯਾਦਵ ਵੀ ਉੱਥੇ ਸਨ, ਤਾਂ ਨਾਵਾਂ ਦੀ ਕਨਫਿਊਜ਼ਨ ਹੋ ਗਈ।
ਹੂੰ ਹੂੰ ਜੀ। ਹੂੰ
ਤਾਂ ਫਿਰ ਇਹ ਜਾਂਚ ਪੜਤਾਲ ਗਈ ਸੀ ਕਿ ਸੀਬੀਆਈ ਕੋਲ।
ਜੀ।
ਸੀਬੀਆਈ ਨੇ ਚਾਰਜ ਸ਼ੀਟ ਫਾਈਲ ਕਰ ਦਿੱਤੀ, ਇਹਦੇ ਚ ਪਚਾਸੀ ਕੇ ਛਿਆਸੀ ਗਵਾਹ ਸੀਗੇ, ਤਾਂ ਗਵਾਹ ਕੁਝ ਮੁੱਕਰ ਗਏ, ਕੁਝ ਦੀ ਮਤਲਬ ਕਿ ਦੁਬਾਰਾ ਵੀ ਗਵਾਹੀ ਕਰਵਾਈ ਗਈ ਆ, ਤਾਂ ਇਹ ਬਰੀ ਹੋ ਗਏ ਸਾਰੇ ਜਿਹੜੇ ਨਾਮਜ਼ਦ ਮੁਲਜ਼ਮ ਸੀ ਉਹ ਬਰੀ ਹੋ ਗਏ।
ਹੂੰ ਜੀ।
ਪਰ ਇਹਦੇ ਚ ਹੁਣ ਸੀਬੀਆਈ ਨੇ ਕਿਹਾ ਕਿ ਅਸੀਂ ਇਹਨੂੰ ਚੈਲੰਜ ਕਰਾਂਗੇ ਵੀ ਸਾਡੀ ਨਜ਼ਰ ਦੇ ਵਿੱਚ ਜਿਹੜਾ ਫੈਸਲਾ ਆਇਆ Punjab and Haryana High Court ਦਾ, ਜਿਵੇਂ ਇੱਕ ਤਰ੍ਹਾਂ ਨਾਲ ਕਹਿ ਲਓ ਮਾਮਲਾ ਸੀਗਾ, ਤੇ ਸੀਬੀਆਈ ਦੀ ਕੋਰਟ ਚੋਂ ਆਇਆ, ਤਾਂ ਜੇ ਹੁਣ ਮੰਨ ਲਓ ਇਹਨਾਂ ਦੀ ਕੋਰਟ ਚੋਂ ਆਇਆ ਫੈਸਲਾ ਤਾਂ ਉਸਨੂੰ ਚੈਲੰਜ ਵੀ ਤਾਂ ਕੀਤਾ ਜਾ ਸਕਦਾ ਹੈ ਨਾ ਅੱਗੇ।
ਹੂੰ ਜੀ। ਹੂੰ
ਤਾਂ ਉਹ ਕਹਿੰਦੇ ਜੀ ਅਸੀਂ ਚੈਲੰਜ ਕਰਾਂਗੇ, ਇਹ ਤਾਂ ਗਲਤ ਹੋ ਗਿਆ।
ਜੀ ਬਿਲਕੁਲ। ਹੂੰ
ਤਾਂ ਹੁਣ ਦੇਖੋ ਜਿਹੜਾ ਮਾਮਲਾ ਹੈ ਨਾ ਉਹ ਉਹ ਸਵਾਹ ਨੋਟ ਸਵਾਹਾ ਹੋਏ ਆ ਜਿਹੜੇ, ਉਹ ਰਹਿ ਗਿਆ ਵੱਖਰਾ, ਇੱਥੇ ਇੱਕ ਵੱਖਰਾ ਚੱਲ ਪਿਆ।
ਜੀ। ਹੂੰ ਇਹ ਵੱਖਰਾ ਵੱਖਰਾ ਜੀ।
ਇਹ ਇਹ ਵੀ ਇੱਕ ਬਹੁਤ ਕਹਿ ਲਓ ਕਿ ਦਿਲਚਸਪ ਐਪੀਸੋਡ ਸੀਗਾ, ਉਹਦੇ ਵਿੱਚ ਤੇ ਜਾਂਚ ਪੜਤਾਲ ਚੱਲ ਰਹੀ ਹੈ ਨਾ ਸਾਹਿਬ, ਉਹ ਤੇ ਹੁਣ ਜਾਂਚ ਕਿਸੇ ਨਤੀਜੇ ਤੇ ਪਹੁੰਚੇਗੀ ਕਿ ਕੀ ਪੈਸੇ ਜਿਹੜੇ ਆ ਵਾਕਿਆ ਇਸ ਜੱਜ ਦੇ ਆ ਜਾਂ ਕਿਸੇ ਨੇ ਸਾਜ਼ਿਸ਼ਨ ਰੱਖੇ ਨੇ, ਤੇ ਉਸ ਤੋਂ ਬਾਅਦ ਹੀ ਉਹਨੂੰ ਗਾਂਹ ਕਹਿ ਲਓ ਕਿ ਕਾਰਵਾਈ ਜਿਹੜੀ ਹੈ ਉਹਦਾ ਸਾਹਮਣਾ ਕਰਨਾ ਪਊਗਾ।
ਹੂੰ ਬਿਲਕੁਲ। ਹੂੰ ਜੀ।
ਜਾਂ ਤਾਂ ਉਹਦੇ ਤੇ ਫਿਰ ਮੁਕੱਦਮਾ ਹੋ ਸਕਦਾ ਹੋ ਜਾਵੇ, ਯਾਨੀ ਕਾਰਵਾਈ, ਤੇ ਜਾਂ ਫਿਰ ਇਹ ਆ ਕਿ ਉਹਨੂੰ ਹਾਲੇ ਤੱਕ ਕੰਮ ਨਹੀਂ ਦਿੱਤਾ ਗਿਆ, ਜੁਡੀਸ਼ਰੀ ਦਾ ਕੋਈ ਕੰਮ ਨਹੀਂ, ਉਹ ਹਵਾ 'ਚ ਹੀ ਲਟਕਿਆ ਪਿਆ, ਕਿ ਫਿਰ ਉੱਥੇ ਕੰਮ ਦੀ ਅਲਾਟਮੈਂਟ ਹੋ ਜਾਏਗੀ ਜੇ ਉਹਨੂੰ ਕਲੀਨ ਚਿੱਟ ਮਿਲ ਗਈ ਤਾਂ।
ਹੂੰ। ਨਹੀਂ ਦਿੱਤਾ ਗਿਆ। ਜੀ ਜੀ। ਜੀ ਜੀ ਜੀ।